ਮੈਂ Ramtex Parmar Randhawa collection ਤੋਂ ਬੋਲ ਰਹੀ ਹਾਂ। ਹੋਰ ਸਭ ਠੀਕ ਠਾਕ ਹੋਵੋਗੇ ਸਾਰੇ? ਅੱਛਾ, ਅੱਜ ਮੈਂ ਤੁਹਾਨੂੰ ਨਾ ਗਰਮੀਆਂ ਦਾ ਜਿੱਦਾਂ ਕੈਮਰਿਕ, ਪਿਓਰ ਕੈਮਰਿਕ ਦਾ ਸੂਟ ਹੈ ਨਾ Ramtex ਦਾ। ਸਭ ਤੋਂ ਪਹਿਲਾਂ ਤੁਸੀਂ ਦੇਖੋ ਲੋਗੋ ਲੱਗਾ ਹੈ, ਠੀਕ ਹੈ ਨਾ, Ramtex ਦਾ। ਤੇ ਮੈਂ ਹੁਣੇ ਹੀ ਅਜੇ ਓਪਨ ਕੀਤਾ ਤੇ ਗੱਤਾ ਇਹਦੇ ਵਿੱਚੋਂ ਕੱਢਿਆ ਜਿੱਦਾਂ। ਤੇ ਤੁਸੀਂ ਦੇਖੋ ਇਸ ਦੇ ਘੇਰੇ ਤੇ ਬਹੁਤ ਵਧੀਆ ਜਿੱਦਾਂ ਐਮਬ੍ਰੋਇਡਰੀ ਆ, ਤੇ ਇਸ ਤਰ੍ਹਾਂ ਫਿਰ ਫਲਾਵਰ ਆ ਦੋ, ਇੱਕ ਤੇ ਇੱਕ ਇੱਕ ਕਰਕੇ ਜਿੱਦਾਂ ਨਾ, ਆਲ ਓਵਰ ਪੰਜ ਮੀਟਰ ਆ ਜਿੱਦਾਂ ਨਾ, ਆਲ ਓਵਰ ਪੰਜ ਮੀਟਰ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਣਿਆ ਹੋਇਆ ਨਾ। ਇਹਦੇ ਵਿੱਚ ਪ੍ਰਿੰਟ ਆ ਤੇ ਦੇਖੋ ਨਾ ਸਾਰੇ ਜਿੱਦਾਂ ਕੰਨੀ ਕੰਨੀ ਤੇ ਮੋਹਰ ਲੱਗੀ ਆ ਨਾ, ਤੇ ਬਹੁਤ ਵਧੀਆ ਜਿੱਦਾਂ ਕਲਰ ਆ ਇਹ ਮਹਿੰਦੀ ਜਿਹਾ ਫਿੱਕਾ ਫਿੱਕਾ ਜਿਹਾ ਮਾਊਸ ਕਲਰ ਆ ਜਿੱਦਾਂ ਹਨਾ। ਤੇ ਇਸ ਤੇ ਫਲਾਵਰ ਹੈਗੇ ਆ, ਪੰਜ ਫਲਾਵਰ ਆ ਜਿੱਦਾਂ, ਥੱਲੇ ਜਿੱਦਾਂ ਘੇਰਾ ਬਣਿਆ ਹੈ ਨਾ, ਤੇ ਆਲ ਓਵਰ ਸੂਟ ਆ। ਤੇ ਇਸ ਦੇ ਨਾਲ ਦੁਪੱਟਾ ਜਿਹੜਾ ਹੈਗਾ ਆ ਉਹ ਵੀ ਪਿਓਰ ਦਾ। ਦੇਖਦੇ ਹਾਂ ਕਿਹੜਾ ਨਿਕਲਦਾ ਹੈ, ਪਿਓਰ ਦਾ ਨਿਕਲਦਾ ਕਿ ਮਸਲੀਨ ਦਾ ਨਿਕਲਦਾ। ਹਾਂ ਨਹੀਂ, ਦੁਪੱਟਾ ਵੀ ਬਹੁਤ ਵਧੀਆ ਆ ਜਿੱਦਾਂ ਨਾ, ਮਤਲਬ ਭਾਰਾ ਐਨ ਤੁਹਾਡਾ ਜਿੱਦਾਂ ਕੋਈ ਵੀ ਜਿੱਦਾਂ ਕੋਈ ਚੀਜ਼ ਕਰਾਉਣ ਦੀ ਲੇਲਣ ਦਾ ਦੁਪੱਟਾ ਜਿੱਦਾਂ ਹਨਾ, ਪਿਓਰ ਕੈ ਜਿਸ ਤਰ੍ਹਾਂ ਸੂਟ ਹੈ ਉਸੇ ਤਰ੍ਹਾਂ ਹੀ ਦੁਪੱਟਾ ਆ। ਦੇਖੋ ਦੇਖੋ ਲੇਸ ਕਿੱਦਾਂ ਲੱਗੀ ਹੋਈ ਹੈ ਨਾ, ਹਨਾ, ਚਾਰੇ ਪਾਸੇ ਲੇਸ ਲੱਗੀ ਉਹ ਬਹੁਤ ਵਧੀਆ ਜਿੱਦਾਂ ਵਾਈਂਡਿੰਗ ਕੀਤੀ ਉਹ ਜਿੱਦਾਂ। ਤੇ ਪਿਓਰ ਦਾ ਸੂਟ, ਪਿਓਰ ਲੇਲਨ ਦਾ ਜਿੱਦਾਂ ਨਾ, ਲੇਲਨ ਦੇ ਨਹੀਂ ਆਪਾਂ ਹੁੰਦੇ ਦੁਪੱਟੇ ਇਸ ਤਰ੍ਹਾਂ ਦਾ ਹੈ ਜਿੱਦਾਂ। ਤੇ ਬਹੁਤ ਹੀ ਵਧੀਆ ਜਿੱਦਾਂ ਮੈਂ ਤਾਂ ਆਪ ਅੱਜ ਖੋਲ੍ਹ ਕੇ ਦੇਖਿਆ, ਮੈਂ ਸਮਾਂ ਕਿ ਚਾਹੁੰਦੀ ਸੀ ਵੀ ਵੀ Ramtex ਦੇ ਘਰੇ ਬਣਾ ਲਈਏ ਹੈਗੇ ਹਨਾ, ਵੀ ਘਰੇ ਮਸਲੀਨ ਜਾਂ ਪਿਓਰ ਦੇ ਜਾਂ ਮਤਲਬ ਚਨੌਨ ਸ਼ਿਫੋਨ ਦੇ ਬਣਾ ਲਏ ਆ। ਪਿਓਰ ਲੀਲਨ ਦਾ ਦੁਪੱਟਾ ਆ, ਬਹੁਤ ਹੀ ਪਿਆਰਾ ਜਿੱਦਾਂ ਬਹੁਤ ਪਿਆਰਾ ਪੀਸ ਨਿਕਲਿਆ। ਤੇ ਇਸ ਦੀ ਕੀਮਤ ਜਿਹੜੀ ਆ ਉਹ ਤੁਹਾਨੂੰ ਮਿਲੇਗੀ ਘਰ ਤੱਕ ਅਠਾਰਾਂ ਸੌ ਰੁਪਏ। ਇਹ ਮੈਂ ਥੋੜ੍ਹਾ ਜਿਹਾ ਪੁੱਠਾ ਪਾਸਾ ਲੈ ਲਿਆ ਤੇ ਦੇਖੋ ਕਿੰਨਾ ਵਧੀਆ ਲੱਗਦਾ ਨਾ ਪਿਓਰ ਦਾ। ਜਿੱਦਾਂ ਤੁਸੀਂ ਨਾ ਮਲਮਲ ਦੇ ਨਹੀਂ ਹੁੰਦੇ, ਜਿੱਦਾਂ ਆਪਾਂ ਮਲਮਲ ਦੇ ਜਿੱਦਾਂ ਹੁੰਦੇ ਨਾ, ਤਾਂ ਮਲ ਮਲ ਦੇ ਹੁੰਦੇ ਆ, ਪਿਓਰ ਮਲ ਦਾ ਇਹ। ਤੇ ਇਸ ਦੀ ਕੀਮਤ ਹੈਗੀ ਹੈ ਅਠਾਰਾਂ ਸੌ ਰੁਪਈਆ, ਦੇਖ ਸਕਦੇ ਤੁਸੀਂ ਅਠਾਰਾਂ ਸੌ ਰੁਪਈਆ। ਤੇ ਕਲਰ ਤੁਸੀਂ ਨੋਟ ਕਰ ਲਓ, ਨੋਟ ਕਰੋ ਤੁਸੀਂ, ਤੇ ਦੇਖੋ ਕਿੰਨਾ ਪਿਆਰਾ ਹੈ ਨਾ। ਤਾਂ ਮੈਂ ਵੀ ਕੁਦਰਤੀ ਮਲਮਲ ਦੇ ਦੁਪੱਟੇ ਨਾਲ ਪਾਇਆ ਹੈ ਜਿੱਦਾਂ, ਪਰ ਇਹ ਤਾਂ ਥੋੜ੍ਹਾ ਸਸਤਾ ਆ ਜਿੱਦਾਂ। ਤੇ ਬਹੁਤ ਹੀ ਵਧੀਆ ਜਿੱਦਾਂ ਚਾਰੇ ਪਾਸੇ ਲੇਸ ਲੱਗੀ ਹੋਈ ਤੇ ਤੇ ਦੁਪੱਟੇ ਦੇ ਜਿੱਦਾਂ ਨਾ। ਤੇ ਇਹਦੇ ਵਿੱਚ ਕਲਰ ਤੁਹਾਨੂੰ ਚਾਰ ਮਿਲ ਜਾਣੇ ਆ। ਤੇ ਆਪਾਂ ਕਲਰ ਨਹੀਂ ਜਿੱਦਾਂ ਨਾ ਮਤਲਬ ਤੁਹਾਨੂੰ ਇਸ ਤਰ੍ਹਾਂ ਦਿਖਾ ਜਾਣੇ ਆ ਮੈਂ ਕਲਰ, ਕਿਉਂਕਿ ਫਿਰ ਸਾਰੀ ਨਾ ਫਿਨਿਸ਼ਿੰਗ ਖਰਾਬ ਹੋ ਜਾਂਦੀ ਹੈ। ਇਹ ਕੈਮਰਿਕ ਦਾ ਹੀ ਸੂਟ ਹੈ ਤੇ ਕੈਮਰਿਕ ਦਾ ਹੀ ਦੁਪੱਟਾ ਹੈ ਹਨਾ। ਤੇ ਇਹ ਕਲਰ ਆ ਗਿਆ, ਨੰਬਰ ਆ ਗਿਆ ਇਹ ਦੋ, ਨੰਬਰ ਦੋ, ਦੋ ਨੰਬਰ, ਅਠਾਰਾਂ ਸੌ ਰੁਪਈਆ। ਰੇਟ ਕਿੰਨਾ ਜੀ? ਅਠਾਰਾਂ ਸੌ ਰੁਪਈਆ। ਇਹਦਾ ਵੀ ਅਠਾਰਾਂ ਸੌ ਰੁਪਈਆ। ਕਲਰ ਤੁਸੀਂ ਦੇਖ ਸਕਦੇ ਹੋ ਜਿੱਦਾਂ ਨਾ ਕਿਸ ਤਰ੍ਹਾਂ ਦਾ ਪੀਚ ਕਲਰ, ਜਿੱਦਾਂ ਪੀਚ ਵੀ ਨਹੀਂ ਹੈਗਾ ਨਾ, ਮਾਊਸ ਜਿਹਾ ਇਹ ਵੀ ਪੈ ਜਾਂਦਾ। ਉਹ ਮਹਿੰਦੀ ਜਿਹੇ ਸ਼ੇਡ 'ਚ ਆ, ਇਹ ਜਿੱਦਾਂ ਥੋੜ੍ਹੇ ਜਿਹੇ ਹੋਰ ਡਿਫਰੈਂਟ ਜਿਹਾ ਜਿੱਦਾਂ ਨਾ ਮਾਊਸ ਜਿੱਦਾਂ ਨਾ। ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇਸ ਤਰ੍ਹਾਂ ਮੋਹਰਾਂ ਲੱਗੀਆਂ ਜਿੱਦਾਂ ਨਾ, ਸਾਰਾ ਕੁਛ ਤੁਸੀਂ ਜਿੱਥੇ ਮਰਜ਼ੀ ਚੈੱਕ ਕਰਾ ਸਕਦੇ ਹੋ। ਅਠਾਰਾਂ ਸੌ ਰੁਪਈਆ ਨਾ। ਤੇ ਨੰਬਰ ਹੈਗਾ ਇਹ ਸਾਡੇ ਕੋਲ ਦੋ, ਦੋ ਨੰਬਰ। ਤੁਸੀਂ ਸਕਰੀਨਸ਼ਾਟ ਲੈਣਾ nine four zero two five one double eight one four 'ਤੇ, ਠੀਕ ਹੈ ਜੀ। ਦੋ ਨੰਬਰ, ਅਠਾਰਾਂ ਸੌ ਰੁਪਈਆ। ਤੇ ਤੀਸਰਾ ਕਲਰ ਆ ਗਿਆ ਇਹ ਫਰੋਜੀ ਜਿੱਦਾਂ ਹੈ ਨਾ, ਤੁਸੀਂ ਕਹਿ ਸਕਦੇ ਹੋ ਫਰੋਜੀ ਕਲਰ, ਮਤਲਬ ਉਹ ਸਕਾਈ ਜਿਹਾ ਜਿੱਦਾਂ ਨਾ, ਗ੍ਰੇ ਜਿਹਾ, ਗ੍ਰੇ ਗ੍ਰੇਸ਼ ਜਿਹਾ ਜਿੱਦਾਂ ਨਾ, ਸਕਾਈ ਗ੍ਰੇਸ਼ ਨਾ। ਤੇ ਇਹ ਮੈਂ ਤੁਹਾਨੂੰ ਦੁਪੱਟਾ ਦੱਸ ਦਿੱਤਾ ਨਾ ਤੁਹਾਨੂੰ। ਤੇ ਇਸ ਤਰ੍ਹਾਂ ਸਾਰੇ ਜਿਸ ਤਰ੍ਹਾਂ ਸੂਟ ਦੇ ਵਿੱਚ ਪ੍ਰਿੰਟ ਆ ਕੈਮਰਿਕ ਦਾ, ਇਸੇ ਤਰ੍ਹਾਂ ਹੀ ਦੁਪੱਟਾ ਆ, ਕੈਮਰਿਕ ਦਾ ਦੁਪੱਟਾ ਆ ਜਿੱਦਾਂ। ਤੇ ਇਹਦੀ ਕੀਮਤ ਹੈਗੀ ਹੈ ਜੀ ਅਠਾਰਾਂ ਸੌ ਰੁਪਈਆ, ਅਠਾਰਾਂ ਸੌ ਰੁਪਈਆ। ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਹੋਵੇਗੀ, ਕੋਈ ਕੋਰੀਅਰ ਦਾ ਖਰਚ ਨਹੀਂ ਹੋਵੇਗਾ। ਤੇ ਤੁਸੀਂ ਮਤਲਬ ਨਾ ਜਲਦੀ ਤੋਂ ਜਲਦੀ ਬੁਕਿੰਗ ਕਰਨ ਦੀ ਕੋਸ਼ਿਸ਼ ਕਰਨੀ ਜਿੱਦਾਂ, ਤੇ ਆਪਣੀਆਂ ਜਿੱਦਾਂ ਭੈਣਾਂ ਨੂੰ ਜਿੱਦਾਂ ਦੇਣਾ ਹੋਵੇ, ਨਣਾਨਾਂ ਨੂੰ ਦੇਣੇ ਹੋਣ ਰੱਖੜੀ 'ਤੇ, ਤੇ ਤੁਸੀਂ ਬੁੱਕ ਕਰਨੇ nine four zero two five 'ਤੇ। ਤੇ ਚੌਥਾ ਕਲਰ ਆ ਗਿਆ ਮੋਵ ਕਲਰ ਹੈ ਨਾ। ਮੋਵ ਕਲਰ ਜਿੱਦਾਂ ਬਹੁਤ ਅੱਜ ਕੱਲ੍ਹ ਜਿਹੜਾ ਟਰੈਂਡ ਹੈ ਜਿੱਦਾਂ, ਦੇਖ ਸਕਦੇ ਤੁਸੀਂ। ਤੇ ਫੋਰਥ ਕਲਰ ਹੋ ਗਿਆ ਨਾ, ਫੋਰਥ ਕਲਰ ਮੋਵ ਜਾਮਨੀ ਕਲਰ ਜਿੱਦਾਂ ਲਾਈਟ ਜਾਮਨੀ। ਇਸ ਦਾ ਰੇਟ ਕੀ ਹੈ ਜੀ? ਅਠਾਰਾਂ ਸੌ ਰੁਪਈਆ। ਅਠਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਘਰ ਤੱਕ ਫ੍ਰੀ ਮਿਲੇਗਾ, ਕੋਈ ਤੁਹਾਨੂੰ ਕੋਰੀਅਰ ਦਾ ਖਰਚਾ ਨਹੀਂ ਦੇਣਾ ਪਵੇਗਾ। Nine four zero two five one double eight one four ਆਹ ਤੁਸੀਂ ਜਿੱਦਾਂ ਸਾਡਾ ਐਡਰੈਸ ਆ। ਅਗਰ ਕੋਈ ਸਾਡੇ ਇੱਥੇ ਬਟਾਲੇ ਦੇ ਲਾਗੇ ਛਾਗੇ ਜਿੱਦਾਂ ਮਤਲਬ ਨਾ ਕੋਈ ਪਿੰਡ ਵਾਲੇ ਦੇਖਦੇ ਹੋਣ, ਤੇ ਸਾਡਾ ਪਿੰਡ ਦਾ ਨਾਮ ਹੈ ਉਹ ਕਰਨਾਮਾ। ਅਸੀਂ ਆਪਣੇ ਜਿੱਦਾਂ ਡੇਰੇ 'ਤੇ ਬੈਠੇ ਹਾਂ ਆਪਣੀ ਜ਼ਮੀਨ ਦੇ ਵਿੱਚ। ਤੇ ਬਾਕੀ ਤੁਸੀਂ ਐਡਰੈਸ ਵਗੈਰਾ ਜਿੱਦਾਂ ਮਤਲਬ ਫੋਨ ਕਰਕੇ ਤੁਸੀਂ ਸਾਡੇ ਘਰ ਤੋਂ ਵੀ ਲਿਜਾ ਸਕਦੇ ਹੋ, nine four zero two five one double eight one four। ਤੇ ਤੁਸੀਂ ਅਗਰ ਨੋਰਮਲ ਤੁਸੀਂ ਮੇਰੇ ਨਾਲ ਕੋਈ ਗੱਲਬਾਤ ਕਰਨੀ ਆ, ਉਹ ਹੈਗਾ eight nine six double eight double two nine five six। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ, ਤੇ ਅਗਰ ਚੰਗੀ ਲੱਗੀ ਹੋਵੇ ਤਾਂ ਤੁਸੀਂ ਸਾਨੂੰ ਵੱਧ ਤੋਂ ਵੱਧ ਰਿਸਪੌਂਸ ਕਰਨਾ ਤੇ ਜਲਦੀ ਤੋਂ ਜਲਦੀ ਬੁਕਿੰਗ ਕਰਨ ਦੀ ਕੋਸ਼ਿਸ਼ ਕਰਨੀ। ਸਤਿ ਸ਼੍ਰੀ ਅਕਾਲ ਜੀ।